ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਮੈਕੂ ਢਿੱਲੋਂ ਮੈਕੂ ਢਿੱਲੋਂ ਦਾ ਦੋ ਤਿੰਨ ਚੈਨਲ ਨੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਇਹਦਾ ਥੋੜੇ ਟਾਈਮ ਪਹਿਲਾਂ ਹੀ ਆਹ ਵੀਰ ਨਾਲ ਮੈਰਿਜ ਹੋਈ ਸੀ। ਉਸ ਟਾਈਮ ਇਸ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ ਵੀ ਮੈਕੂ ਢਿੱਲੋਂ ਦੀ ਜਿਹੜੀ ਵਿਆਹ ਦੀ ਜ਼ਿੰਦਗੀ ਹੋਊਗੀ, ਵਿਆਹ ਤੋਂ ਬਾਅਦ ਹੀ ਉਹ ਸੋਹਣੀ ਨਹੀਂ ਨਿਕਲਣੀ। ਪਰ ਹੁਣ ਇਹ ਗੱਲਾਂ ਦੇ ਸਬੂਤ ਨੇ ਜੀ ਜਿਹੜੇ ਹਨਾ ਸਭ ਦੇ ਮੂੰਹ ਬੰਦ ਹੋ ਗਏ ਨੇ, ਸਾਹਮਣੇ ਆ ਰਹੇ ਨੇ ਵੀ ਇਹਨਾਂ ਦੀ ਲਾਈਫ ਹੈ ਜਿਹੜੀ ਹਜੇ ਵੀ ਬਹੁਤ ਸੋਹਣੀ, ਯਾਨੀ ਕਿ ਵਿਆਹ ਤੋਂ ਬਾਅਦ ਵੀ ਬਹੁਤ ਸੋਹਣੀ ਲਾਈਫ ਹੈ ਜਿਹੜੀ ਮੈਕੂ ਢਿੱਲੋਂ ਦੀ ਚੱਲ ਰਹੀ ਹੈ। ਤੇ ਇਸ ਨੂੰ ਇਸ ਚੀਜ਼ਾਂ ਬਾਰੇ ਵੀ ਬਹੁਤ ਜ਼ਿਆਦਾ ਕਿਹਾ ਜਾਂਦਾ ਸੀਗਾ ਵੀ ਲਓ ਹੁਣ ਤਾਂ ਇਹਦਾ ਵਿਆਹ ਹੋ ਗਿਆ, ਇਹਦੇ ਹਸਬੰਡ ਨੂੰ ਕਿਹਾ ਜਾਂਦਾ ਸੀ ਵੀ ਇਹਦਾ ਵਿਆਹ ਅਮਲੀ ਨਾਲ ਹੋ ਗਿਆ, ਹੁਣ ਇਹ ਇਸ ਤੋਂ ਬਾਅਦ ਇਹ ਖੇਤੀ ਨਹੀਂ ਕਰੂਗੀ, ਇਹ ਤਾਂ ਸਿਰਫ ਫੈਸ਼ਨਾਂ ਦੇ ਵਿੱਚ ਪੈ ਗਈ, ਏਦਾਂ ਹੀ ਘੁੰਮਦੀ ਫਿਰਦੀ ਰਹੂਗੀ ਵੀ ਇਹ ਖੇਤੀ ਨਹੀਂ ਕਰ ਸਕਦੀ। ਪਹਿਲਾਂ ਇਹਨੂੰ ਖੇਤੀ ਕਰਦੀ ਕਰਕੇ ਸਾਰੇ ਵੀਵਰਸ ਸੀਗੇ ਜਿਹੜੇ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸੀ, ਪਰ ਹੁਣ ਆ ਇਸ ਸੀਜ਼ਨ ਦੀਆਂ ਤੁਸੀਂ ਵੀਡੀਓਜ਼ ਦੇਖੋ ਮੈਕੂ ਢਿੱਲੋਂ ਦੀਆਂ, ਖੁਦ ਆਪਣੀ ਖੇਤੀ ਹੈ ਜਿਹੜੀ ਵਿਆਹ ਤੋਂ ਬਾਅਦ ਵੀ ਕਰ ਰਹੀ ਹੈ। ਇਹਨਾਂ ਵੀਡੀਓਜ਼ ਨੇ ਲੋਕਾਂ ਦੇ ਮੂੰਹ ਨੇ ਜਿਹੜੇ ਸਾਰਿਆਂ ਦੇ ਬੰਦ ਹੀ ਕਰ ਦਿੱਤੇ ਨੇ। ਮੈਕੂ ਢਿੱਲੋਂ ਨੇ ਆਪਣਾ ਜਿਹੜਾ ਇਹ ਸ਼ੌਂਕ ਸੀ, ਜਾਣੀ ਕਿ ਖੇਤੀ ਕਰਨ ਦਾ, ਆਪਣੀ ਜ਼ਿੰਮੇਵਾਰੀ ਚੱਕਣ ਦਾ, ਉਹ ਵਿਆਹ ਤੋਂ ਬਾਅਦ ਵੀ ਹਨਾ ਜਿਹੜਾ ਇਹ ਚੱਲਦਾ ਰੱਖਿਆ ਏ। ਠੀਕ ਹੈ, ਮੈਰਿਜ ਹੋਈ ਸੀ, ਥੋੜਾ ਟਾਈਮ ਸਹੁਰਿਆਂ ਨੂੰ ਦੇਣਾ ਵੀ ਬਣਦਾ ਸੀ, ਪਰ ਉਹ ਹੁਣ ਇਸਨੇ ਆਪਣਾ ਕੰਮ ਹੈ ਜਿਹੜਾ ਖੇਤੀਬਾੜੀ ਦਾ ਦੁਬਾਰਾ ਤੋਂ ਸੰਭਾਲ ਲਿਆ ਏ। ਇਹਨਾਂ ਵੀਡੀਓਜ਼ ਨੇ ਲੋਕਾਂ ਦਾ ਬਹੁਤ ਹੀ ਜ਼ਿਆਦਾ ਮੂੰਹ ਬੰਦ ਕਰ ਦਿੱਤਾ, ਜੋ ਇਹਦੀਆਂ ਗੱਲਾਂ ਬਹੁਤ ਜ਼ਿਆਦਾ ਬਣਾ ਰਹੇ ਸੀ ਵੀ ਇਹ ਹੁਣ ਖੇਤੀ ਨਹੀਂ ਕਰਦੀ, ਸਿਰਫ ਫੈਸ਼ਨ ਦੇ ਵਿੱਚ ਹੀ ਪੈ ਗਈ, ਹੁਣ ਇਹ ਘੁੰਮਦੀ ਫਿਰਦੀ ਹੀ ਰਹੂਗੀ। ਤੇ ਵਿਆਹ ਤੋਂ ਬਾਅਦ ਮੈਕੂ ਢਿੱਲੋਂ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਸੀ ਵੀ ਇਸ ਨੂੰ ਕੋਈ ਕੰਮ ਨਹੀਂ ਆਉਂਦਾ, ਇਹ ਤਾਂ ਖੇਤੀ ਵਾਲੀ ਹੀ ਸੀ। ਤੇ ਮੈਕੂ ਢਿੱਲੋਂ ਨੇ ਆਪਣੇ ਘਰ ਦਾ ਕੰਮ ਵੀ ਵਧੀਆ ਸੰਭਾਲਿਆ ਤੇ ਵਧੀਆ ਇਹਦੀ ਸਹੁਰਿਆਂ ਨਾਲ ਨਿਭ ਰਹੀ ਹੈ। ਜੋ ਲੋਕ ਮੈਕੂ ਢਿੱਲੋਂ ਦੇ ਵਲੌਗ ਦੇਖਦੇ ਨੇ ਜਾਂ ਇਸ ਦੀਆਂ ਵੀਡੀਓਜ਼, ਰੀਲਾਂ, ਪੋਸਟਾਂ ਜੋ ਵੀ ਦੇਖਦੇ ਨੇ, ਉਹਨਾਂ ਦੇ ਵਿੱਚ ਹੀ ਉਹਨਾਂ ਨੂੰ ਪਤਾ ਲੱਗ ਜਾਵੇਗਾ ਵੀ ਮੈਕੂ ਢਿੱਲੋਂ ਦੀ ਜਿਹੜੀ ਵਿਆਹ ਤੋਂ ਬਾਅਦ ਦੀ ਜ਼ਿੰਦਗੀ ਆ ਉਹ ਕਿਵੇਂ ਚੱਲ ਰਹੀ ਹੈ। ਸਭ ਤੋਂ ਪਹਿਲਾਂ ਇਸ ਨੂੰ ਕਿਹਾ ਜਾਂਦਾ ਸੀ ਵੀ ਇਹਦੀ ਜਿਹੜੀ ਵਿਆਹ ਤੋਂ ਬਾਅਦ ਜ਼ਿੰਦਗੀ ਆ ਬਹੁਤ ਹੀ ਖਰਾਬ ਹੋ ਜੂਗੀ, ਇਸ ਦਾ ਹਸਬੈਂਡ ਬਿਲਕੁਲ ਵੀ ਨਹੀਂ ਵਧੀਆ ਹੈਗਾ, ਇਸ ਦੀ ਜ਼ਿੰਦਗੀ ਖਰਾਬ ਹੋ ਜੂਗੀ। ਪਰ ਹਜੇ ਤੱਕ ਕੋਈ ਵੀ ਇਹਨਾਂ ਦੇ ਘਰ 'ਚ ਕੋਈ ਵੀ ਏਦਾਂ ਦੀ ਨੈਗੇਟਿਵ ਚੀਜ਼ ਨਹੀਂ ਆਈ ਜਿਹਦੇ ਲਈ ਆਪਾਂ ਕਹਿ ਦਈਏ ਵੀ ਵਿਆਹ ਤੋਂ ਬਾਅਦ ਮੈਕੂ ਢਿੱਲੋਂ ਦੀ ਜ਼ਿੰਦਗੀ ਹੈ ਜਿਹੜੀ ਖਰਾਬ ਹੋ ਗਈ ਹੈ। ਮੈਕੂ ਢਿੱਲੋਂ ਨੇ ਆਪਣੀ ਜ਼ਿੰਮੇਵਾਰੀ ਪਹਿਲਾਂ ਵਾਲੀ ਖੇਤੀਬਾੜੀ ਦੀ ਵੀ ਬਹੁਤ ਸੋਹਣੀ ਨਿਭਾਈ ਹੈ। ਇਸ ਵਾਰ ਦਾ ਸੀਜ਼ਨ ਹੈ ਜਿਹੜਾ ਮੈਕੂ ਢਿੱਲੋਂ ਨੇ ਆਪ ਕੰਮ ਕੀਤਾ ਹੈ, ਆਪਣੇ ਹੱਥੀਂ ਕੰਮ ਕੀਤਾ ਹੈ। ਤੁਸੀਂ ਉਸ ਦੀਆਂ ਵੀਡੀਓਜ਼ ਦੇਖ ਸਕਦੇ ਹੋ ਵੀ ਖੁਦ ਆਪਣਾ ਟਰੈਕਟਰ ਚਲਾ ਕੇ ਇੱਧਰ ਤੂੜੀ ਬਣ ਰਹੀ ਹੈ, ਸਾਰਾ ਉਸਨੇ ਆਪਣਾ ਕੰਮ ਹੈ ਜਿਹੜਾ ਆਪਣੇ ਆਪ ਸੰਭਾਲਿਆ ਏ। ਜਿਸ ਤਰ੍ਹਾਂ ਮੈਕੂ ਢਿੱਲੋਂ ਕੱਲੀ ਸੀ, ਇਸ ਤਰ੍ਹਾਂ ਹੀ ਇਸ ਨੂੰ ਆਪਣੇ ਪੇਕੇ ਪਿਆਰ ਹੈ ਜਿਹੜਾ ਬਹੁਤ ਜ਼ਿਆਦਾ ਮਿਲਦਾ ਸੀ। ਇਹੀ ਉਮੀਦ ਕਰਦੀ ਸੀ ਵੀ ਵਿਆਹ ਤੋਂ ਬਾਅਦ ਮੈਨੂੰ ਮੇਰੇ ਸਹੁਰਿਆਂ ਤੋਂ ਵੀ ਬਹੁਤ ਜ਼ਿਆਦਾ ਪਿਆਰ ਮਿਲੇ, ਉਹ ਕਿਸ ਤਰ੍ਹਾਂ ਰੱਖਦੇ ਨੇ ਇਸ ਦੇ ਸਹੁਰੇ, ਸਾਰੇ ਲੋਕ ਬਹੁਤ ਹੀ ਜ਼ਿਆਦਾ ਐਕਸਾਈਟਡ ਸੀ ਇਸ ਦੇ ਵਿਆਹ ਵੇਲੇ। ਤੇ ਉਸ ਦੇ ਸਾਰੇ ਸਬੂਤ ਮਿਲ ਚੁੱਕੇ ਨੇ ਵੀ ਮੈਕੂ ਢਿੱਲੋਂ ਆ ਜਿਹੜੀ ਵਿਆਹ ਤੋਂ ਬਾਅਦ ਬਹੁਤ ਸੋਹਣਾ ਆਪਣੇ ਸਹੁਰੇ ਰਹਿ ਰਹੀ ਹੈ ਤੇ ਇਸ ਦੇ ਸਹੁਰੇ ਇਸ ਨੂੰ ਬਹੁਤ ਹੀ ਜ਼ਿਆਦਾ ਵਧੀਆ ਰੱਖ ਰਹੇ ਨੇ। ਕਿਹੋ ਜਿਹੀ ਅਸਲ ਜ਼ਿੰਦਗੀ ਹੈ ਤੁਸੀਂ ਇਸ ਦੀ ਬਲੌਗਾਂ ਦੇ ਵਿੱਚ ਦੇਖ ਸਕਦੇ।